ਅੱਜ ਇੱਕ ਹੋਰ ਕਹਾਣੀ ਲੈ ਕੇ ਹਾਜ਼ਰ ਹੋਏ ਹਾਂ ਕਿ ਬਾਬੇ ਨਾਨਕ ਨੇ ਦੱਸਿਆ ਸੀ ਬਲਦ ਤੇ ਕੁੱਤੇ ਦੀ ਜੂਨ ਕਿਸ ਨੂੰ ਮਿਲਦੀ ਹੈ। ਉਸ 'ਤੇ ਆਧਾਰਿਤ ਇੱਕ ਕਹਾਣੀ ਹੈ। ਇੱਕ ਵਾਰ ਦੀ ਗੱਲ ਹੈ, ਸ੍ਰੀ ਗੁਰੂ ਨਾਨਕ ਦੇਵ ਜੀ ਤੇ ਭਾਈ ਮਰਦਾਨਾ ਜੀ ਕਿਸੇ ਪਿੰਡ ਵੱਲ ਜਾ ਰਹੇ ਸਨ। ਰਸਤੇ ਵਿੱਚ ਇੱਕ ਹਰੇ ਭਰੇ ਮੈਦਾਨ ਵਿੱਚ ਗੁਰੂ ਜੀ ਨੇ ਇੱਕ ਬਲਦ ਅਤੇ ਇੱਕ ਕੁੱਤਾ ਇਕੱਠੇ ਤੁਰਦੇ ਵੇਖੇ। ਗੁਰੂ ਜੀ ਠਹਿਰ ਗਏ, ਅੱਖਾਂ ਬੰਦ ਕੀਤੀਆਂ, ਫਿਰ ਮੁਸਕਰਾ ਕੇ ਕਹਿੰਦੇ ਹਨ, ਮਰਦਾਨਿਆ, ਵੇਖ ਇਹ ਦੋਵੇਂ ਜੀਵ ਪਹਿਲਾਂ ਮਨੁੱਖ ਸਨ। ਭਾਈ ਮਰਦਾਨਾ ਜੀ ਹੈਰਾਨ ਹੋਏ ਤੇ ਪੁੱਛਦੇ ਨੇ, ਸੱਚੇ ਪਾਤਸ਼ਾਹ ਜੀ, ਇਹ ਕਿਵੇਂ ਹੋ ਸਕਦਾ ਹੈ? ਮਨੁੱਖ ਤੋਂ ਪਸ਼ੂ ਬਣ ਜਾਣਾ, ਇਹ ਕਿਸੇ ਪਾਪ ਦਾ ਨਤੀਜਾ ਹੈ। ਗੁਰੂ ਜੀ ਸ਼ਾਂਤ ਆਵਾਜ਼ ਵਿੱਚ ਬੋਲਦੇ ਹਨ, ਹਾਂ ਮਰਦਾਨਿਆ, ਇਹ ਦੋਵੇਂ ਪਹਿਲਾਂ ਭਰਾ ਸਨ। ਵੱਡਾ ਭਰਾ ਬਹੁਤ ਧਨਵਾਨ ਸੀ। ਉਸ ਕੋਲ ਖੇਤ ਸਨ, ਮਕਾਨ ਸਨ, ਗਾਂ ਤੇ ਘੋੜੇ ਸਨ, ਪਰ ਉਸ ਦੇ ਅੰਦਰ ਹੰਕਾਰ ਸੀ। ਉਸ ਨੂੰ ਆਪਣੀ ਦੌਲਤ 'ਤੇ ਘਮੰਡ ਸੀ। ਛੋਟਾ ਭਰਾ ਗਰੀਬ ਸੀ, ਉਹ ਮਿਹਨਤ ਕਰਦਾ ਸੀ, ਪਰ ਕਿਸਮਤ ਕਮਜ਼ੋਰ ਸੀ। ਜਦ ਉਹ ਵੱਡੇ ਕੋਲ ਗਿਆ, ਮਦਦ ਮੰਗਣ ਗਿਆ, ਤਦ ਵੱਡੇ ਨੇ ਕਿਹਾ, ਜਾ ਭੈਣੇ, ਆਪਣਾ ਕਰਮ ਕਮਾ, ਮੈਂ ਆਪਣੀ ਦੌਲਤ ਕਿਸੇ ਅਯੋਗ ਨੂੰ ਨਹੀਂ ਦਿੰਦਾ। ਛੋਟਾ ਭਰਾ ਚੁੱਪਚਾਪ ਰੋ ਪਿਆ। ਉਸਨੇ ਕਦੇ ਭਰਾ ਨੂੰ ਬੁਰਾ ਨਹੀਂ ਕਿਹਾ, ਪਰ ਮਨ ਵਿੱਚ ਦੁੱਖ ਭਰ ਗਿਆ। ਕੁਝ ਸਾਲਾਂ ਬਾਅਦ ਦੋਵੇਂ ਭਰਾ ਮਰ ਗਏ। ਜੀ ਕਹਿੰਦੇ ਹਨ, ਜਦ ਉਹ ਮਰ ਗਏ ਤਦ ਵੱਡੇ ਭਰਾ ਨੂੰ ਆਪਣੇ ਕਰਮਾਂ ਕਰਕੇ ਬਲਦ ਦੀ ਜੂਨ ਮਿਲੀ। ਹੁਣ ਉਹ ਦਿਨ ਰਾਤ ਮਿਹਨਤ ਕਰਦਾ ਹੈ, ਹਲ ਜੋੜਦਾ ਹੈ, ਗੱਡਾ ਖਿੱਚਦਾ ਹੈ। ਉਸ ਦਾ ਹੰਕਾਰ ਟੁੱਟ ਰਿਹਾ ਹੈ। ਛੋਟੇ ਭਰਾ ਨੂੰ ਕੁੱਤੇ ਦੀ ਜੂਨ ਮਿਲੀ। ਉਹ ਆਪਣੇ ਭਰਾ ਦੇ ਨੇੜੇ ਹੀ ਰਹਿੰਦਾ ਹੈ, ਜਿਵੇਂ ਪੁਰਾਣੀ ਪ੍ਰੀਤ ਹੁਣ ਵੀ ਜੀਵਤ। ਉਹ ਸੱਚਾ ਤੇ ਵਫਾਦਾਰ ਬਣ ਗਿਆ ਹੈ। ਜੋ ਮਨੁੱਖ ਹੋਣ ਸਮੇਂ ਕਦੇ ਆਪਣੇ ਆਪ ਨੂੰ ਕਮਜ਼ੋਰ ਸਮਝਦਾ। ਮਰਦਾਨਾ ਜੀ ਦੀਆਂ ਅੱਖਾਂ 'ਚੋਂ ਹੰਝੂ ਨਿਕਲ ਆਉਂਦੇ ਨੇ। ਉਹ ਕਹਿੰਦੇ ਨੇ, ਗੁਰੂ ਜੀ, ਇਹ ਫਿਰ ਦੋਵੇਂ ਮਨੁੱਖ ਜਨਮ ਲੈ ਸਕਣਗੇ? ਤਾਂ ਗੁਰੂ ਜੀ ਨੇ ਕਿਹਾ, ਮਰਦਾਨਿਆ, ਜਦ ਤੱਕ ਜੀਵ ਆਪਣੇ ਕਰਮਾਂ ਦਾ ਭਾਰ ਨਹੀਂ ਉਤਾਰਦਾ, ਉਹ ਮੁਕਤੀ ਨਹੀਂ ਪਾਉਂਦਾ। ਪਰ ਜੇ ਕਿਸੇ ਨੇ ਇਹਨਾਂ ਜੀਵਾਂ ਨਾਲ ਦਇਆ ਕੀਤੀ, ਪਿਆਰ ਦਿੱਤਾ, ਉਹਨਾਂ ਨੂੰ ਅੰਨ ਤੇ ਪਾਣੀ ਦਿੱਤਾ, ਤਾਂ ਉਹ ਪਿਆਰ ਉਹਨਾਂ ਦੀ ਜੂਨ ਹੌਲੀ ਹੌਲੀ ਮੁਕਾ ਦਿੰਦਾ ਹੈ। ਫਿਰ ਕਹਿੰਦੇ ਹਨ, ਯਾਦ ਰੱਖ ਮਰਦਾਨਿਆ, ਦਇਆ ਧਰਮ ਦਾ ਮੂਲ ਹੈ, ਪਾਪ ਮੂਲ ਹੰਕਾਰ। ਜੋ ਮਨੁੱਖ ਦੂਜਿਆਂ ਉੱਤੇ ਤਰਸ ਖਾਂਦਾ ਹੈ, ਉਹੀ ਸੱਚਾ ਗੁਰਮੁਖ ਹੈ। ਇਹ ਕਹਾਣੀ ਸਾਨੂੰ ਸਿਖਾਉਂਦੀ ਹੈ ਕਿ ਮਨੁੱਖ ਕਦੇ ਆਪਣੇ ਧਨ, ਤਾਕਤ ਜਾਂ ਅਕਲ ਦਾ ਹੰਕਾਰ ਨਾ ਕਰੇ। ਕਰਮਾਂ ਦਾ ਖੇਡ ਬਹੁਤ ਗਹਿਰਾ ਹੈ। ਜੋ ਅੱਜ ਸਾਡੇ ਹੱਥ ਹੈ, ਕੱਲ੍ਹ ਉਹੀ ਸਾਡੇ ਵਿਰੁੱਧ ਵੀ ਹੋ ਸਕਦਾ ਹੈ। ਇਸ ਲਈ ਹਰ ਜੀਵ ਨਾਲ ਦਇਆ ਕਰੋ, ਚਾਹੇ ਉਹ ਮਨੁੱਖ ਹੋਵੇ ਜਾਂ ਪਸ਼ੂ। ਕਿਉਂਕਿ ਗੁਰੂ ਨਾਨਕ ਸਾਹਿਬ ਜੀ ਕਹਿੰਦੇ ਹਨ, ਜਗਤ ਵਿੱਚ ਆਈਏ ਸੋ ਕਰਮ ਕਮਾਈਏ, ਬਹੁੜ ਨਾ ਭਵਜਲ ਪਾਈਏ। ਕਦੇ ਵੀ ਹੰਕਾਰ ਨਹੀਂ ਕਰਨਾ ਚਾਹੀਦਾ ਹੈ। ਦਇਆ, ਦੇਵਤਾ ਤੇ ਨਿਮਰਤਾ ਮਨੁੱਖ ਅਸਲ ਦਾ ਗਹਿਣਾ ਹੈ। ਜੋ ਵੀ ਜੀਵਾਂ ਨਾਲ ਪਿਆਰ ਕਰਦਾ, ਉਹੀ ਸੱਚੇ ਗੁਰੂ ਦੇ ਨੇੜੇ ਹੈ। ਜੇ ਤੁਹਾਨੂੰ ਇਹ ਗੁਰੂ ਜੀ ਦੀ ਕਹਾਣੀ ਚੰਗੀ ਲੱਗੀ, ਲਾਈਕ ਕਰੋ, ਸ਼ੇਅਰ ਕਰੋ ਤੇ ਚੈਨਲ ਨੂੰ ਸਬਸਕ੍ਰਾਈਬ ਕਰੋ, ਤਾਂ ਜੋ ਹੋਰ ਐਸੀਆਂ ਗੁਰਬਾਣੀ ਕਹਾਣੀਆਂ ਤੁਹਾਡੇ ਤੱਕ ਪਹੁੰਚਾ ਸਕਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕਾ ਫਤਿਹ।